ਪੰਜਾਬ ਦੇ ਵਿੱਚ ਰੇਲ ਨੂੰ ਲੈ ਕੇ ਕਈ ਅਹਿਮ ਪ੍ਰੋਜੈਕਟ ਰਵਨੀਤ ਬਿੱਟੂ ਲੈ ਕੇ ਆ ਰਹੇ ਨੇ ਤੇ ਹਮੇਸ਼ਾ ਪੰਜਾਬੀਆਂ ਦੀ ਹੁਣ ਗੱਲ ਕਰਦੇ ਵੀ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ ਜੀ।
ਪੰਜਾਬ 'ਚ ਕੋਈ ਵੱਡੇ ਪ੍ਰੋਜੈਕਟ ਜਿਹੜਾ ਹੈਗਾ ਰੇਲਵੇ ਆਉਣ ਵਾਲੇ ਦਿਨਾਂ 'ਚ ਲੈ ਕੇ ਆ ਰਿਹਾ। ਘੱਟੋ ਘੱਟ 764 ਕਰੋੜ ਰੁਪਏ ਰੱਖੇ ਗਏ ਹੈ ਕਿ ਜਿਹੜਾ ਪੰਜਾਬ 'ਚ ਪ੍ਰੋਜੈਕਟ ਬਣੇਗਾ।
akalidal ਕਹਿੰਦਾ ਸਾਡੀਆਂ ਕੁਝ ਕੁ ਸ਼ਰਤਾਂ ਨੇ, ਜੇ ਭਾਜਪਾ ਮੰਗੇਗੀ ਤਾਂ ਗੱਠਜੋੜ ਹੋਏਗਾ। ਭਾਜਪਾ ਕਹਿੰਦੀ ਅਸੀਂ ਕਿਉਂ ਗੱਠਜੋੜ ਕਰੀਏ, ਸਾਡਾ ਪੰਜਾਬ ਦੇ ਵਿੱਚ ਵੋਟ ਬੈਂਕ ਵੱਧ ਰਿਹਾ।
ਇਹ ਤੈਅ ਹੈ ਕਿ akalidal ਤੇ ਭਾਜਪਾ ਦਾ ਗੱਠਜੋੜ ਹੋਏਗਾ ਹੀ ਹੋਏਗਾ ਤੇ ਪੰਜਾਬ ਵਿੱਚ akalidal ਤੇ ਭਾਰਤੀ ਜਨਤਾ ਪਾਰਟੀ ਰਲ ਕੇ ਅਗਲੀ ਜਿਹੜੀ ਹੈ ਚੋਣ ਲੜਨਗੇ।
rajawarring ਦੀ ਗੱਲ ਕਰਾਂਗੇ, ਜੋ congress ਪ੍ਰਧਾਨ ਨੇ, ਉਹਨਾਂ ਵੱਲੋਂ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਤੇ ਟਿੱਪਣੀ ਕੀਤੀ ਗਈ ਸੀ, ਜਿਹਦੇ ਚੱਲਦੇ ਵਿਰੋਧੀ ਲਗਾਤਾਰ ਉਹਨਾਂ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਸੀ।
ਕਿ ਕੀ ਜਿਹੜਾ ਹੈਗਾ rajawarring ਇਸ ਮਾਮਲੇ 'ਚ ਗ੍ਰਿਫਤਾਰ ਹੋਣਗੇ? ਜੇਕਰ ਮੰਨੀਏ ਇਸ ਗੱਲ ਦੀ, ਕਮਿਸ਼ਨ ਨੇ ਜਿਹੜੀ ਹਦਾਇਤ ਕੀਤੀ ਹੈ ਕਿ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾ ਰਿਹਾ, ਪਰ ਇਹ ਗੱਲ ਜ਼ਰੂਰ ਤੈਅ ਹੈ ਕਿ rajawarring ਦੀਆਂ ਕਮਿਸ਼ਨ ਦੇ ਹੁਕਮ ਤੋਂ ਬਾਅਦ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਡੀਆਂ ਤੇ ਕੁਝ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਲਓ ਸਵਾਲ ਆਪਾਂ ਵੀ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਰਵਨੀਤ ਬਿੱਟੂ ਨੂੰ ਲੈ ਕੇ, ਜੋ ਕਿ ਕੇਂਦਰੀ ਮੰਤਰੀ ਹੋ। ਤੁਸੀਂ ਵੀ ਅੱਜ ਉਹਨਾਂ ਨੂੰ ਮਿਲ ਕੇ ਆਏ ਹੋ ਜੀ, ਪ੍ਰੈਸ ਕਾਨਫਰੰਸ ਸੁਣ ਕੇ ਆਏ ਹੋ। ਪੰਜਾਬ ਦੇ ਵਿੱਚ ਰੇਲ ਨੂੰ ਲੈ ਕੇ ਕਈ ਅਹਿਮ ਪ੍ਰੋਜੈਕਟ ਰਵਨੀਤ ਬਿੱਟੂ ਲੈ ਕੇ ਆ ਰਹੇ ਨੇ ਤੇ ਹਮੇਸ਼ਾ ਪੰਜਾਬੀਆਂ ਦੀ ਹੁਣ ਗੱਲ ਕਰਦੇ ਵੀ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ ਜੀ।
ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਅੱਜ ਰਵਨੀਤ ਬਿੱਟੂ ਨੇ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨੇ ਰੇਲਵੇ ਨਾਲ ਸੰਬੰਧਿਤ ਪੰਜਾਬ 'ਚ ਕੀ ਕੁਝ ਕੀਤਾ ਜਾ ਰਿਹਾ ਹੈ, ਵੱਡੇ ਇੰਕਸ਼ਾਫ ਕੀਤੇ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਦਾ ਭਾਰਤ ਦੀ ਡਿਵੀਜ਼ਨ ਹੋਈ ਹੈ, ਭਾਰਤ ਪਾਕਿਸਤਾਨ ਅਲੱਗ-ਅਲੱਗ ਮੁਲਕ ਹੋਏ ਹੈ, ਉਸ ਤੋਂ ਬਾਅਦ ਇਹ ਪਹਿਲਾ ਮੌਕਾ 75-76 ਸਾਲਾਂ 'ਚ ਕਿ ਪੰਜਾਬ ਨੂੰ ਕੋਈ ਰੇਲਵੇ ਮਹਿਕਮਾ ਮਿਲਿਆ। ਨਹੀਂ ਤਾਂ ਅੱਗੇ ਹੋਰ ਵੱਖ-ਵੱਖ ਮਹਿਕਮੇ ਮਿਲਦੇ ਰਹੇ ਆ, ਪਰ ਕਦੇ ਰੇਲਵੇ ਮਹਿਕਮਾ ਨਹੀਂ ਮਿਲਿਆ। ਬਿਹਾਰ ਵਾਲਿਆਂ ਨੂੰ ਜਾਂਦਾ ਹੈ, ਯੂਪੀ ਵਾਲਿਆਂ ਨੂੰ ਮਿਲਦਾ ਹੈ, ਹੋਰਾਂ ਸੂਬਿਆਂ ਨੂੰ ਮਿਲਦਾ ਰਿਹਾ। ਸੋ ਰਵਨੀਤ ਬਿੱਟੂ ਉਹਦੇ ਅੱਜ ਕੈਬਨਿਟ ਮੰਤਰੀ ਹੈ ਰੇਲਵੇ ਵਿਭਾਗ ਦੇ। ਸੋ ਇੱਕ ਤਾਂ ਕੇਂਦਰ ਦੇ ਵਿੱਚ ਇੱਕ ਵੱਡਾ ਮਹਿਕਮਾ ਪੰਜਾਬ ਨੂੰ ਰੇਲਵੇ ਨਾਲ ਸੰਬੰਧਿਤ ਮਿਲਿਆ। ਦੂਜਾ, ਜਿਸ ਤਰ੍ਹਾਂ ਉਹਨੇ ਇੰਕਸ਼ਾਫ ਕੀਤਾ, ਉਹ ਕਹਿੰਦੇ ਮੈਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਮੈਂ ਇਹਨੂੰ ਪੂਰੀ ਤਨਦੇਹੀ ਨਾਲ ਨਿਭਾ ਰਿਹਾ। ਪੰਜਾਬ 'ਚ ਕੋਈ ਵੱਡੇ ਪ੍ਰੋਜੈਕਟ ਜਿਹੜਾ ਹੈਗਾ ਰੇਲਵੇ ਆਉਣ ਵਾਲੇ ਦਿਨਾਂ 'ਚ ਲੈ ਕੇ ਆ ਰਿਹਾ। ਪਹਿਲਾ ਤਾਂ ਹਾਈ ਹੈ, ਉਹਨੇ ਜਦੋਂ ਵੰਦੇ ਭਾਰਤ ਦੀ ਗੱਲ ਕਰ ਰਹੇ ਹੈ ਤਾਂ ਉਹ ਦਿੱਲੀ ਤੋਂ ਫਿਰੋਜ਼ਪੁਰ ਤੱਕ, ਫਿਰੋਜ਼ਪੁਰ ਤੋਂ ਅੱਗੇ ਤਰਨਤਾਰਨ ਤੱਕ ਜਿਹੜਾ ਹੈਗਾ ਉਹ ਰੇਲਵੇ ਲਿੰਕ ਬਣ ਰਿਹਾ। ਪੰਜਾਬ 'ਚ ਪਹਿਲੀ ਵਾਰੀ ਏਡਾ ਕੋਈ ਵੱਡਾ ਰੇਲਵੇ ਲਿੰਕ ਬਣੇਗਾ ਜਿਹੜਾ ਦਿੱਲੀ ਤੋਂ ਲੈ ਕੇ ਤਰਨਤਾਰਨ ਤੱਕ ਸਿੱਧੇ ਤੌਰ ਤੇ ਰੇਲਵੇ ਲਿੰਕ ਰਾਹੀਂ ਭਾਰਤ ਦੇ ਨਾਲ, ਪੰਜਾਬ ਦੇਸ਼ ਦੀ ਰਾਜਧਾਨੀ ਦੇ ਨਾਲ ਜੁੜੇਗਾ। ਇਹ ਗੱਲ। ਦੂਜੀ ਗੱਲ, ਜਿਹੜਾ ਇਸ ਪ੍ਰੋਜੈਕਟ 'ਚ ਪੰਜਾਬ ਦੇ ਲਈ ਘੱਟੋ ਘੱਟ 764 ਕਰੋੜ ਰੁਪਏ ਰੱਖੇ ਗਏ ਹੈ ਕਿ ਜਿਹੜਾ ਪੰਜਾਬ 'ਚ ਪ੍ਰੋਜੈਕਟ ਬਣੇਗਾ, ਰੇਲਵੇ ਲਿੰਕ, ਪੁਲ ਬਣਨਗੇ। ਹੋਰ ਜੇ ਆਪਾਂ ਇਕੱਲੇ ਸਤਲੁਜ ਪੁਲ ਦਾ ਜ਼ਿਕਰ ਕਰੀਏ, ਜਿਹੜਾ ਰਵਨੀਤ ਬਿੱਟੂ ਉਹਨਾਂ ਨੇ ਅੱਜ ਜਾਣਕਾਰੀ ਦਿੱਤੀ ਹੈ, 400 ਕਰੋੜ ਰੁਪਏ ਦਾ ਤਾਂ ਪੁਲ ਇਕੱਲਾ ਸਤਲੁਜ ਦਰਿਆ ਦੇ ਉੱਪਰ ਹੀ ਬਣੇਗਾ। ਅੰਦਾਜ਼ਾ ਲਗਾਓ ਕਿ ਪੰਜਾਬ 'ਚ ਸ਼ਾਇਦ ਆਜ਼ਾਦੀ ਤੋਂ ਬਾਅਦ ਪਹਿਲਾ ਵੱਡਾ ਕੋਈ ਪੁਲ ਹੋਏਗਾ ਜਿਹੜਾ ਸਤਲੁਜ ਦਰਿਆ ਤੇ ਬਣਨ ਜਾ ਰਿਹਾ 400 ਕਰੋੜ ਰੁਪਏ ਦੀ ਲਾਗਤ ਨਾਲ। ਔਰ ਉਹਨੂੰ ਅੱਗੇ ਫੇਰ ਜਿਹੜਾ ਹੈਗਾ ਵੱਖ-ਵੱਖ ਪੱਧਰ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ, ਬਠਿੰਡਾ ਦੀ ਗੱਲ ਕਰਦੇ ਹਾਂ, ਪਟਿਆਲਾ ਦੀ ਗੱਲ ਕਰਦੇ ਹਾਂ, ਇੱਦਾਂ ਹੀ ਬਰਨਾਲਾ ਬਾਰੇ ਵੀ ਗੱਲ ਪੁੱਛੀ ਗਈ। ਬਰਨਾਲਾ ਵੀ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਰੇਲਵੇ ਲਿੰਕ ਦਾ ਸ਼ੁਰੂ ਹੋ ਜੇ, ਉਹ ਤੋਂ ਬਾਅਦ ਬਰਨਾਲਾ ਵੀ ਨਾਲ ਜੋੜਿਆ ਜਾ ਸਕਦਾ। ਕੇਵਲ ਇੰਨਾ ਹੀ ਨਹੀਂ, ਉਹਨਾਂ ਨੇ ਫੇਰ ਤਖਤ ਸਾਹਿਬਾਨ ਦੀ ਗੱਲ ਕੀਤੀ। ਉਹ ਕਹਿੰਦੇ ਤਖਤ ਜਿਹੜਾ ਹੈਗਾ ਦਮਦਮਾ ਸਾਹਿਬ ਹੈ, ਉਹ ਇੱਕ ਇਕੱਲਾ ਅਜਿਹਾ ਤਖਤ ਹੈ ਜਿਸ ਤਖਤ ਨੂੰ ਅੱਜ ਤੱਕ ਰੇਲਵੇ ਲਿੰਕ ਨਾਲ ਜੋੜਿਆ ਨਹੀਂ ਗਿਆ। ਉਹ ਕਹਿੰਦੇ ਮੇਰੀ ਕੋਸ਼ਿਸ਼ ਹੈ ਕਿ ਤਖਤ ਦਮਦਮਾ ਸਾਹਿਬ ਉਸ ਨੂੰ ਵੀ ਰੇਲਵੇ ਲਿੰਕ ਰਾਹੀਂ ਜੋੜਿਆ ਜਾਏਗਾ ਤਾਂ ਕਿ ਜਿਹੜੇ ਧਾਰਮਿਕ ਸ਼ਰਧਾਲੂ ਹੈ, ਯਾਤਰੂ ਹੈ, ਉਹ ਆਪਣੀ ਸੁੱਖ ਸਹੂਲਤ ਮੁਤਾਬਕ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ। ਇਸੇ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਹੋਰ ਪੰਜਾਬ ਦੇ ਅੰਦਰ ਵੱਖ-ਵੱਖ ਵੱਡੇ ਪ੍ਰੋਜੈਕਟ ਰੇਲਵੇ ਲਈ ਲਿਆਂਦੇ ਜਾ ਰਹੇ ਆ। ਖਾਸ ਤੌਰ ਤੇ ਚੰਡੀਗੜ੍ਹ ਮੋਰਿੰਡਾ ਦਾ ਉਹਨਾਂ ਨੇ ਜ਼ਿਕਰ ਕੀਤਾ। ਅੱਗੇ ਸਿੰਗਲ ਲਾਈਨ ਹੈ ਚੰਡੀਗੜ੍ਹ ਮੋਰਿੰਡਾ, ਉਸ ਨੂੰ ਡਬਲ ਲਾਈਨ ਕੀਤਾ ਜਾ ਰਿਹਾ ਹੈ, ਯਾਨੀ ਇੱਕ ਵੱਡੀ ਸਹੂਲਤ ਹੋਏਗੀ ਜੋ ਚੰਡੀਗੜ੍ਹ ਸਿੱਧੇ ਤੌਰ ਤੇ ਡਬਲ ਲਾਈਨ ਦੇ ਰਾਹੀਂ ਮੋਰਿੰਡਾ ਨਾਲ ਜੁੜ ਜਾਏਗਾ ਤੇ ਅੱਗੇ ਫਿਰ ਪੰਜਾਬ ਨਾਲ ਜਲੰਧਰ ਤੇ ਦੂਜੇ ਜਿਹੜੇ ਹੈਗੇ ਰੇਲਵੇ ਲਿੰਕ ਆ ਉਹਨਾਂ ਨਾਲ ਜੁੜੇਗਾ। ਸੋ ਇਸ ਤਰ੍ਹਾਂ ਦੇ ਕਈ ਵੱਡੇ ਪ੍ਰੋਜੈਕਟ ਜਿਹੜਾ ਹੈਗਾ ਇਹ ਤਾਂ ਆ ਹੀ ਰਹੇ ਹੈ। ਔਰ ਉਚੇਚੇ ਤੌਰ ਤੇ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਜਿਹੜਾ ਸ਼ਹਾਦਤ ਦਿਹਾੜਾ ਬਿਲਕੁਲ ਨਜ਼ਦੀਕ ਆ ਰਿਹਾ ਅਗਲੇ ਦਿਨਾਂ 'ਚ। ਉਸ ਲਈ ਕਹਿੰਦੇ ਜਿੰਨਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਰਮਿਕ ਜਥੇਬੰਦੀਆਂ ਵੱਲੋਂ ਸਾਨੂੰ ਰੇਲਵੇ ਨੂੰ ਜੋ ਹੁਕਮ ਲਾਇਆ ਗਿਆ, ਜੋ ਕਿਹਾ ਜਾਏਗਾ ਕਿ ਇੰਨਾ ਰੇਲਵੇ ਯਾਤਰੀਆਂ ਦੇ ਲਈ ਪ੍ਰਬੰਧ ਹੋਣਾ ਚਾਹੀਦਾ, ਅਸੀਂ ਉਨਾ ਹੀ ਗੱਡੀਆਂ ਦਾ ਇੰਤਜ਼ਾਮ ਕਰਾਂਗੇ, ਕੋਈ ਕਸਰ ਨਹੀਂ ਰਹਿਣ ਦਿਆਂਗੇ। ਕਹਿੰਦੇ ਲੱਖਾਂ ਯਾਤਰੂਆਂ ਦੀ ਸੁੱਖ ਸਹੂਲਤ ਦੇ ਲਈ ਅਨੰਦਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਅਸੀਂ ਵੱਖ-ਵੱਖ ਥਾਵਾਂ ਤੋਂ ਟ੍ਰੇਨਾਂ ਚੱਲਣਗੀਆਂ, ਜਿਹੜੀਆਂ ਕਿ ਕੌਮੀ ਪੱਧਰ ਤੇ ਚੱਲਣਗੀਆਂ, ਪੰਜਾਬ 'ਚ ਹੁੰਦੀਆਂ ਹੋਈਆਂ ਅਨੰਦਪੁਰ ਸਾਹਿਬ ਨਾਲ ਲਿੰਕ ਉਹਨਾਂ ਨੂੰ ਕੀਤਾ ਜਾਏਗਾ। ਸੋ ਵੱਡਾ ਉਪਰਾਲਾ ਕਹਿੰਦੇ ਰੇਲਵੇ ਵਿਭਾਗ ਜਿਹੜਾ ਇਸ ਮੁੱਦੇ ਨੂੰ ਲੈ ਕੇ ਵੀ ਕਰ ਰਿਹਾ ਕਿ 350 ਸਾਲਾ ਜਿਹੜਾ ਧਾਰਮਿਕ ਦਿਹਾੜਾ ਹੈਗਾ, ਸ਼ਹਾਦਤ ਦਿਹਾੜਾ ਜਿਸ ਨੂੰ ਆਪਾਂ ਯਾਦ ਕਰਦੇ ਹਾਂ, ਉਸ 'ਚ ਲੱਖਾਂ ਭਰ ਲੋਕ ਜਿਹੜੇ ਹੈਗੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਚੋਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਚੋਂ ਸ਼ਮੂਲੀਅਤ ਕਰਨਗੇ, ਆਉਣਗੇ। ਉਹਨਾਂ ਲਈ ਵੀ ਵੱਡੀ ਪੱਧਰ ਤੇ ਯਾਤਰਾ ਨੂੰ ਮੁੱਖ ਰੱਖਦਿਆਂ ਰੇਲਵੇ ਵੱਡੀਆਂ ਲਾਈਨਾਂ ਦਾ, ਜਿਹੜੀਆਂ ਵੱਡੀਆਂ ਗੱਡੀਆਂ ਦਾ ਪ੍ਰਬੰਧ ਕੀਤਾ ਜਾ ਰਿਹਾ। ਬਹੁਤ ਸਾਰੀਆਂ ਗੱਡੀਆਂ ਉਚੇਚੇ ਤੌਰ ਤੇ ਉਹਨਾਂ ਦਿਨਾਂ ਦੇ ਅੰਦਰ ਚਲਾਈਆਂ ਜਾਣਗੀਆਂ। ਸੋ ਰਵਨੀਤ ਬਿੱਟੂ ਨੇ ਕਿਹਾ ਕਿ ਵੀ ਪੰਜਾਬ ਨੂੰ ਇੱਕ ਵਾਰੀ ਦੱਸ ਦਿੱਤਾ ਜਾਏਗਾ ਕਿ ਪੰਜਾਬ ਕੋਲੇ ਰੇਲਵੇ ਵਿਭਾਗ ਆਇਆ ਤੇ ਪੰਜਾਬ ਰੇਲਵੇ ਲਈ ਕੀ ਕੀ ਕਰ ਸਕਦਾ ਜਾਂ ਪੰਜਾਬ ਕੋਲੇ ਕਿਹੜੇ ਕਿਹੜੇ ਵੱਡੇ ਪ੍ਰੋਜੈਕਟ ਜਿਹੜੇ ਆਉਣ ਵਾਲੇ ਦਿਨਾਂ 'ਚ ਆਉਣਗੇ, ਉਹ ਵੱਡੇ ਖੁਲਾਸੇ ਉਹਨਾਂ ਵੱਲੋਂ ਅੱਜ ਮੀਡੀਆ ਨੂੰ ਸੰਬੋਧਨ ਕਰਦਿਆਂ ਕੀਤੇ ਗਏ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ। ਹਾਲਾਂਕਿ ਦੋਵੇਂ ਪਾਰਟੀਆਂ ਵੱਲੋਂ ਕਿਹਾ ਜਾਂਦਾ ਹੈ, akalidal ਕਹਿੰਦਾ ਸਾਡੀਆਂ ਕੁਝ ਕੁ ਸ਼ਰਤਾਂ ਨੇ, ਜੇ ਭਾਜਪਾ ਮੰਗੇਗੀ ਤਾਂ ਗੱਠਜੋੜ ਹੋਏਗਾ। ਭਾਜਪਾ ਕਹਿੰਦੀ ਅਸੀਂ ਕਿਉਂ ਗੱਠਜੋੜ ਕਰੀਏ, ਸਾਡਾ ਪੰਜਾਬ ਦੇ ਵਿੱਚ ਵੋਟ ਬੈਂਕ ਵੱਧ ਰਿਹਾ, ਅਸੀਂ ਆਪਣੇ ਦਮ ਦੇ ਉੱਤੇ ਚੋਣਾਂ ਲੜਾਂਗੇ। ਕੀ ਲੱਗਦਾ ਸਿੱਧੂ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਭਾਜਪਾ ਦਾ ਗੱਠਜੋੜ ਹੋ ਸਕਦਾ?
ਵੱਡਾ ਪੋਲੀਟੀਕਲ ਸਵਾਲ ਹੈ। ਦੇਖੋ, ਆਪਾਂ ਜਿਹੜੇ ਦਰਸ਼ਕਾਂ ਨਾਲ ਇਸ ਵੇਲੇ ਸ਼ੇਅਰ ਕਰ ਰਹੇ ਹਾਂ, ਮੇਰੀ ਜਾਣਕਾਰੀ ਮੁਤਾਬਕ ਮੈਂ ਪੂਰੀ ਜ਼ਿੰਮੇਵਾਰੀ ਦੇ ਨਾਲ ਇਹ ਕਮੈਂਟਸ ਕਰ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਵੀ ਹੋਏਗਾ, ਪੰਜਾਬ 'ਚ ਕਿਹਾ ਜਾ ਸਕਦਾ ਕਿ ਜਿਹੜੀ ਵਿਧਾਨ ਸਭਾ ਦੀ 27 ਦੀ ਆਮ ਚੋਣ ਆ ਰਹੀ ਹੈ, ਆਮ ਚੋਣ ਤੋਂ ਪਹਿਲਾਂ ਇਹ ਤੈਅ ਹੈ ਕਿ akalidal ਤੇ ਭਾਜਪਾ ਦਾ ਗੱਠਜੋੜ ਹੋਏਗਾ ਹੀ ਹੋਏਗਾ। ਆਪਣੇ ਤੌਰ ਤੇ ਪੰਜਾਬ 'ਚ ਨਾ akalidal ਚੋਣ ਲੜੇਗਾ, ਨਾ ਹੀ ਭਾਰਤੀ ਜਨਤਾ ਪਾਰਟੀ ਚੋਣ ਲੜੇਗੀ। ਹਾਲਾਂਕਿ ਜ਼ਾਹਰਾ ਤੌਰ ਤੇ ਅੱਜ ਵੀ ਰਵਨੀਤ ਬਿੱਟੂ ਨੇ ਜਦੋਂ ਮੀਡੀਆ ਵੱਲੋਂ ਸਵਾਲ ਪੁੱਛੇ ਗਏ, ਉਹਨੇ ਕਿਹਾ ਦੇਖੋ ਪਾਰਲੀਮੈਂਟ ਦੀਆਂ ਚੋਣਾਂ ਦੀ ਗੱਲ ਕਰਦੇ ਹਾਂ, ਪਿਛਲੀਆਂ ਚੋਣਾਂ ਦੀ ਗੱਲ ਕਰਦੇ ਹਾਂ, ਜੇ ਭਾਜਪਾ ਆਪਣੇ ਤੌਰ ਤੇ ਲੜ ਸਕਦੀ ਹੈ ਤੇ 27 'ਚ ਕੀ ਦਿੱਕਤ ਹੈ? 27 ਦੀ ਵਿਧਾਨ ਸਭਾ ਦੀ ਚੋਣ ਵੀ ਅਸੀਂ ਆਪਣੇ ਤੌਰ ਤੇ ਲੜਾਂਗੇ, ਭਾਜਪਾ ਆਪਣੇ ਬਲਬੂਤੇ ਲੜੇਗੀ। ਬਿਲਕੁਲ ਰਿਕਾਰਡ ਤੇ ਗੱਲ ਕਹੀ ਗਈ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਮੈਂ ਜਿਹੜੀ ਜਾਣਕਾਰੀ ਦੇ ਰਿਹਾ, ਉੱਚ ਪੱਧਰੀ ਸੂਤਰਾਂ ਮੁਤਾਬਕ ਦੇ ਰਿਹਾ ਕਿ ਬੇਸ਼ੱਕ ਚਾਹੇ ਭਾਰਤੀ ਜਨਤਾ ਪਾਰਟੀ ਹੈ ਚਾਹੇ akalidal ਹੈ, ਅਜੇ ਆਪਣੇ 27 ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ ਉਸ ਨੂੰ ਲੈ ਕੇ ਆਪਣੇ ਪੱਤੇ ਖੋਲ੍ਹ ਨਹੀਂ ਰਿਹਾ। ਪਰ ਇਹ ਤੈਅ ਹੈ ਕਿ ਦੋਨੇ ਧਿਰਾਂ ਵੱਲੋਂ, ਚਾਹੇ akalidal ਦੀ ਗੱਲ ਕਰੀਏ ਚਾਹੇ ਭਾਜਪਾ ਦੀ, ਗੱਠਜੋੜ ਹੋ ਕੇ ਹੀ ਪੰਜਾਬ ਵਿਧਾਨ ਸਭਾ ਦੀ ਚੋਣ ਲੜੀ ਜਾਏਗੀ, ਕਿਉਂਕਿ ਦੋਨੇ ਪਾਰਟੀਆਂ ਦੀ ਜਿਹੜੀ ਉੱਚ ਪੱਧਰੀ ਲੀਡਰਸ਼ਿਪ ਹੈ, ਚਾਹੇ sukhbirbadal ਦੀ ਗੱਲ ਕਰ ਲਈਏ ਚਾਹੇ ਭਾਜਪਾ ਆਗੂਆਂ ਦੀ ਗੱਲ ਕਰ ਲਈਏ, ਉਹ ਜਦੋਂ ਪ੍ਰਾਈਵੇਟ ਮੁਲਾਕਾਤਾਂ ਕਰਦੇ ਆ, ਉਹਨਾਂ ਮੁਲਾਕਾਤਾਂ 'ਚ ਅਕਸਰ ਹੀ ਇਹਨਾਂ ਗੱਲਾਂ ਦਾ ਜ਼ਿਕਰ ਹੁੰਦਾ ਕਿ ਜੇ ਪੰਜਾਬ 'ਚ ਆਪਾਂ ਆਪਣੀ ਸਰਕਾਰ ਕਾਇਮ ਕਰਨੀ ਆ ਤਾਂ ਸਾਂਝੇ ਤੌਰ 'ਤੇ ਲੜ ਕੇ ਹੀ ਕਾਇਮ ਕੀਤੀ ਜਾ ਸਕਦੀ ਹੈ। ਹਾਲਾਂਕਿ ਕੁਝ ਆਗੂਆਂ ਦੇ ਮਤਭੇਦ ਹੋ ਸਕਦੇ ਹੈ, ਵੱਖਰੀ ਰਾਏ ਹੋ ਸਕਦੀ ਹੈ। ਜੇ ਪੰਜਾਬ ਨੂੰ ਜਿੱਤਣਾ ਹੈ, ਪੰਜਾਬ 'ਚ ਸਾਂਝੀ ਸਰਕਾਰ ਕਾਇਮ ਕਰਨੀ ਹੈ, ਤਾਂ ਇਹ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਤੈਅ ਹੋਏਗਾ ਕਿ akalidal ਤੇ ਭਾਰਤੀ ਜਨਤਾ ਪਾਰਟੀ ਰਲ ਕੇ ਚੋਣਾਂ ਲੜਨਗੇ, ਕਿਉਂਕਿ ਪਿਛਲੇ ਸਮੇਂ 'ਚ akalidal ਵੀ ਬਹੁਤ ਭੁਗਤ ਭੋਗੀ ਰਿਹਾ। ਜਦੋਂ ਦਾ ਗੱਠਜੋੜ ਟੁੱਟਿਆ akalidal ਤੇ ਭਾਰਤੀ ਜਨਤਾ ਪਾਰਟੀ ਦਾ, ਆਪਾਂ ਸਾਰੇ ਜਾਣਦੇ ਹਾਂ akalidal 2-3 ਸੀਟਾਂ ਲੈ ਕੇ ਪੰਜਾਬ ਵਿਧਾਨ ਸਭਾ 'ਚ ਸਬਰ ਕਰਕੇ ਬੈਠਾ। ਇੱਦਾਂ ਹੀ ਭਾਰਤੀ ਜਨਤਾ ਪਾਰਟੀ ਦੀ ਆਪਾਂ ਗੱਲ ਕਰ ਲਈਏ, ਉਹ ਵੀ 1-2 ਸੀਟਾਂ ਲੈ ਕੇ ਪੰਜਾਬ ਵਿਧਾਨ ਸਭਾ 'ਚ ਬੈਠੇ ਆ।
ਤੇ ਵੱਖਰੇ ਵੱਖਰੇ ਤੌਰ ਤੇ ਰਹਿਣਗੇ ਤਾਂ ਕਿਸੇ ਤਰੀਕੇ ਨਾਲ ਵੀ ਸੱਤਾ 'ਚ ਆਉਣ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਸੋ ਦੋਨਾਂ ਤਰ੍ਹਾਂ ਦੀ ਪਾਰਟੀ ਹਾਈ ਕਮਾਂਡ ਜਿਹੜੀ ਹੈਗੀ ਆ ਆਪਣੇ ਤੌਰ ਤੇ ਅਨਅਫੀਸ਼ੀਅਲੀ ਅਨਅਧਿਕਾਰ ਜਿਹੜੀਆਂ ਮੀਟਿੰਗਾਂ, ਮੁਲਾਕਾਤਾਂ ਦਾ ਸਿਲਸਿਲਾ ਦੌਰ ਜਿਹੜਾ ਵੱਖ ਵੱਖ ਪੱਧਰਾਂ ਤੇ ਜਾਰੀ ਹੈ। ਉਹਨਾਂ ਸੂਤਰਾਂ ਮੁਤਾਬਕ ਇਹ ਕਿਹਾ ਜਾ ਸਕਦਾ ਹੈ ਕਿ ਜਦੋਂ ਵੀ ਹੋਏਗਾ, ਜਦੋਂ ਵੀ ਚੋਣ ਲੜੀ ਜਾਏਗੀ, 27 ਦੀ ਵਿਧਾਨ ਸਭਾ ਦੀ ਚੋਣ ਤਾਂ ਤੈਅ ਆ, ਹੋਣੀ ਹੋਣੀ ਹੈ, ਤੇ ਜਿੰਨਾ 27 ਵਿਧਾਨ ਸਭਾ ਦੀ ਚੋਣ ਤੈਅ ਹੈ, ਉਨਾ ਹੀ ਇਹ ਵੀ ਤੈਅ ਹੈ ਕਿ ਪੰਜਾਬ ਵਿੱਚ akalidal ਤੇ ਭਾਰਤੀ ਜਨਤਾ ਪਾਰਟੀ ਰਲ ਕੇ ਅਗਲੀ ਜਿਹੜੀ ਹੈ ਚੋਣ ਲੜਨਗੇ। ਵੱਖਰੀ ਗੱਲ ਹੈ ਕਿ ਸੀਟਾਂ ਦੀ ਵੰਡ ਨੂੰ ਲੈ ਕੇ ਕਿਹੜੀ ਧਿਰ ਸੀਟਾਂ ਵੱਧ ਮੰਗੇਗੀ, ਕਿਹੜੀ ਸੀਟਾਂ ਘੱਟ ਲਏਗੀ, ਉਹ ਐਡਜਸਟਮੈਂਟ ਪਾਰਟੀਆਂ ਕਰਨਾ ਜਾਣਦੀਆਂ ਨੇ। ਪੋਲੀਟੀਕਲ ਤੌਰ ਤੇ ਬੜੀ ਗੁੰਜਾਇਸ਼ ਹੁੰਦੀ ਹੈ, ਉਹ ਕਰਨਗੀਆਂ। ਪਰ ਜਿੱਥੋਂ ਤੱਕ ਸਾਂਝੇ ਤੌਰ ਤੇ ਲੜਾਈ ਲੜਨ ਦਾ ਸਵਾਲ ਹੈ, ਉਹ ਲੜਾਈ ਸਾਂਝੇ ਤੌਰ ਤੇ ਹੀ ਦੋਨਾਂ ਧਿਰਾਂ ਵੱਲੋਂ ਲੜੀ ਜਾਏਗੀ। ਇਹ ਅੰਦਰ ਖਾਤੇ ਸਿਲਸਿਲਾ ਗੱਲਾਂ ਬਾਤਾਂ ਦਾ ਇਹਦਾ ਸ਼ੁਰੂ ਹੋ ਚੁੱਕਾ ਹੈ ਜੀ।
ਜੀ, ਸੋ ਗੱਲ ਕਰਾਂਗੇ ਜੀ ਤਰਨਤਾਰਨ ਚੋਣਾਂ ਲੈ ਕੇ, ਤੇ ਲਗਾਤਾਰ ਲੀਡਰ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਸੀਗੇ ਤੇ ਹੁਣ ਵੋਟਾਂ ਪੈ ਗਈਆਂ ਨੇ ਜੀ, ਰਿਜ਼ਲਟ 14 ਨੂੰ ਆਉਣਾ, ਪਰ ਹੁਣ ਐਕਸ਼ਨ ਦੇ ਵਿੱਚ ਪ੍ਰਸ਼ਾਸਨ ਆ ਗਿਆ ਜੀ। rajawarring ਦੀ ਗੱਲ ਕਰਾਂਗੇ, ਜੋ congress ਪ੍ਰਧਾਨ ਨੇ, ਉਹਨਾਂ ਵੱਲੋਂ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਤੇ ਟਿੱਪਣੀ ਕੀਤੀ ਗਈ ਸੀ, ਜਿਹਦੇ ਚੱਲਦੇ ਵਿਰੋਧੀ ਲਗਾਤਾਰ ਉਹਨਾਂ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਸੀ। ਹਾਲਾਂਕਿ rajawarring ਵੱਲੋਂ ਮਾਫੀ ਮੰਗੀ ਗਈ, ਪਰ ਐਸਸੀ ਕਮਿਸ਼ਨ ਵੱਲੋਂ ਉਹਨਾਂ ਨੂੰ ਤਲਬ ਕਰ ਲਿਆ ਗਿਆ ਸੀਗਾ, ਪਰ rajawarring ਪੇਸ਼ ਨਹੀਂ ਹੋਏ ਜੀ, ਤਾਂ ਕਪੂਰਥਲਾ ਦੀ ਪੁਲਿਸ ਵੱਲੋਂ ਇੱਕ ਰਿਪੋਰਟ ਦੇ ਦਿੱਤੀ ਗਈ ਹੈ ਜੀ ਐਸਸੀ ਕਮਿਸ਼ਨ। ਪਰ ਐਸਸੀ ਕਮਿਸ਼ਨ ਨੇ ਪੁੱਛਿਆ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ, 8 ਦਿਨ ਦੇ ਵਿੱਚ rajawarring ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਜੀ।
ਇਹ ਅਹਿਮ ਸਵਾਲ ਹੈ। ਦੇਖੋ, ਬੇਸ਼ੱਕ ਤਰਨਤਾਰਨ ਦੀ ਚੋਣ ਨਿਕਲ ਗਈ ਆ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੀ ਹੈ ਕਿ 14 ਨਵੰਬਰ ਨੂੰ ਨਤੀਜੇ ਆਉਣੇ ਆ, ਉਹ ਵੀ 2 ਦਿਨ ਰਹਿ ਗਏ, ਉਹ ਨਤੀਜੇ ਵੀ ਆਉਣੇ ਆ, ਆਪਾਂ ਨਤੀਜਿਆਂ ਦਾ ਜ਼ਿਕਰ ਵੀ ਕਰਾਂਗੇ। ਪਹਿਲਾਂ ਜੇ rajawarring ਦਾ ਜਿੱਦਾਂ ਤੁਸੀਂ ਗੱਲ ਕੀਤੀ ਉਹਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਜਿਹੜਾ ਸਾਬਕਾ ਮਰਹੂਮ ਜਿਹੜਾ ਕੇਂਦਰੀ ਕੈਬਨਿਟ ਮੰਤਰੀ ਬੂਟਾ ਸਿੰਘ ਬਾਰੇ ਉਹਨਾਂ ਨੇ ਟਿੱਪਣੀ ਕੀਤੀ ਹੈ, ਉਹ ਟਿੱਪਣੀ ਨੂੰ ਲੈ ਕੇ ਖਾਸ ਤੌਰ ਤੇ ਜੇ ਜਾਤ ਪਾਤ ਦੀ ਗੱਲ ਕਰੀਏ ਤਾਂ ਕਾਫੀ ਵੱਡਾ ਵਿਵਾਦ ਉੱਠਦਾ ਇਸ ਵੇਲੇ ਨਜ਼ਰ ਆ ਰਿਹਾ। ਹੋਰ ਕਿਸੇ ਵੇਲੇ ਵੱਲੋਂ ਨਹੀਂ, ਸਗੋਂ ਜਿਹੜੇ ਸਾਹਿਬ ਬੂਟਾ ਸਿੰਘ ਉਹਨਾਂ ਦੇ ਬੇਟੇ ਵੱਲੋਂ ਵੀ ਸ਼ਿਕਾਇਤ ਦਰਜ ਕਰਾਈ ਗਈ ਹੈ। ਉਸ ਆਧਾਰ ਤੇ ਜਿਸ ਕਮਿਸ਼ਨ ਦੀ ਤੁਸੀਂ ਕਾਰਵਾਈ ਦੀ ਗੱਲ ਕਰ ਰਹੇ ਹੋ, ਉਹ ਕਮਿਸ਼ਨ ਵੱਲੋਂ ਅੱਗੇ ਕਿਹਾ ਗਿਆ ਸੀ ਕਿ ਰਿਪੋਰਟ ਦਿੱਤੀ ਜਾਵੇ। ਹੁਣ ਰਿਪੋਰਟ ਵੀ ਪੁਲਿਸ ਵੱਲੋਂ ਜਿਹੜੀ ਹੈ ਕਪੂਰਥਲਾ ਦੇ ਐਸਐਸਪੀ ਨੇ ਦੇ ਦਿੱਤੀ ਹੈ ਉਸ ਮਾਮਲੇ 'ਚ। ਤੇ ਹੁਣ ਅਗਲਾ ਅਹਿਮ ਸਵਾਲ ਇਹ ਵੀ ਹੈ ਕਿ ਕੀ ਜਿਹੜਾ ਹੈਗਾ rajawarring ਇਸ ਮਾਮਲੇ 'ਚ ਗ੍ਰਿਫਤਾਰ ਹੋਣਗੇ? ਜੇਕਰ ਮੰਨੀਏ ਇਸ ਗੱਲ ਦੀ, ਕਮਿਸ਼ਨ ਨੇ ਜਿਹੜੀ ਹਦਾਇਤ ਕੀਤੀ ਹੈ ਕਿ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾ ਰਿਹਾ, ਹਫ਼ਤੇ ਦੇ ਅੰਦਰ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਹੁਣ ਇਹ ਤਾਂ ਲਾਜ਼ਮੀ ਹੈ ਕਿ rajawarring ਕਾਨੂੰਨੀ ਚਾਰਾਜੋਈ ਕਰਨਗੇ, ਆਪਣੀ ਜ਼ਮਾਨਤ ਲੈਣ ਦੀ ਕੋਸ਼ਿਸ਼ ਕਰਨਗੇ, ਗ੍ਰਿਫਤਾਰੀ ਤੋਂ ਬਚਣ ਦੀ ਕੋਸ਼ਿਸ਼ ਕਰਨਗੇ, ਪਰ ਕੀ ਉਹਨਾਂ ਨੂੰ ਜ਼ਮਾਨਤ ਮਿਲੇਗੀ ਨਹੀਂ ਮਿਲੇਗੀ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਇਹ ਗੱਲ ਜ਼ਰੂਰ ਤੈਅ ਹੈ ਕਿ rajawarring ਦੀਆਂ ਕਮਿਸ਼ਨ ਦੇ ਹੁਕਮ ਤੋਂ ਬਾਅਦ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ।
ਔਰ ਇਹ ਐਸਾ ਕੇਸ ਹੈ, ਜੇ ਕੇਸ ਸਟੈਬਲਿਸ਼ ਹੋ ਜਾਂਦਾ ਅੱਗੇ ਚੱਲ ਕੇ ਤਾਂ ਸਜ਼ਾ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ, ਕਿਉਂਕਿ ਜਾਤੀ ਸੂਚਕ ਅੰਕ ਜਿਹੜਾ ਹੈਗਾ ਇਹ ਗੱਲ ਕਰਨੀ ਇਹ ਬਹੁਤ ਵੱਡਾ ਮੁੱਦਾ ਮੰਨਿਆ ਜਾਂਦਾ ਹੈ। ਇਸ ਮੁੱਦੇ ਨੂੰ ਲੈ ਕੇ ਜਿਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ, ਔਰ ਉਹ ਵੀ ਕਿਸੇ ਸਧਾਰਨ ਵਿਅਕਤੀ ਵੱਲੋਂ, ਸਧਾਰਨ ਆਗੂ ਵੱਲੋਂ ਹੋਵੇ ਤਾਂ ਹੋਰ ਗੱਲ ਹੈ। congress ਪਾਰਟੀ ਪੰਜਾਬ ਦੇ ਪ੍ਰਧਾਨ ਆ rajawarring, ਉਹਨਾਂ ਵੱਲੋਂ ਇੱਦਾਂ ਦੇ ਕਮੈਂਟ ਕਰਨੇ, ਫਿਰ ਉਹਨਾਂ ਤੇ ਕਾਰਵਾਈ ਹੋਣੀ, ਪੁਲਿਸ ਵੱਲੋਂ ਕਾਰਵਾਈ ਹੋ ਗਈ ਹੈ, ਕਮਿਸ਼ਨ ਨੇ ਹਦਾਇਤ ਕਰ ਦਿੱਤੀ ਹੈ। ਹੁਣ ਦੇਖਿਆ ਜਾਏਗਾ ਕਿ ਅਗਲੇ ਦਿਨਾਂ 'ਚ ਕੀ rajawarring ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਕੋਈ ਰਾਹਤ ਮਿਲਦੀ ਹੈ। ਅਜੇ ਜਾਣਕਾਰੀ ਸਪਸ਼ਟ ਨਹੀਂ ਕਿ rajawarring ਕਾਨੂੰਨੀ ਤੌਰ ਤੇ ਕੋਈ ਚਾਰਾਜੋਈ ਕਰਨਗੇ, ਪਰ ਇਹ ਗੱਲ ਤਾਂ ਤੈਅ ਹੈ, ਇਹ ਗੱਲ ਤਾਂ ਦੀਵਾਰ ਤੇ ਲਿਖਿਆ ਹੀ ਜਾ ਚੁੱਕਾ ਹੈ ਕਿ ਜੋ ਕਮਿਸ਼ਨ ਨੇ ਹਦਾਇਤ ਕੀਤੀ ਹੈ ਕਿ ਕਿਉਂ ਨਹੀਂ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ, ਗ੍ਰਿਫਤਾਰ ਕੀਤਾ ਜਾਏ rajawarring ਨੂੰ। ਸੋ ਗ੍ਰਿਫਤਾਰੀ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ rajawarring ਦੀਆਂ ਮੁਸ਼ਕਲਾਂ ਸਪਸ਼ਟ ਤੌਰ ਤੇ ਵੱਧਦੀਆਂ ਨਜ਼ਰ ਆ ਰਹੀਆਂ। ਇਹ ਤਾਂ ਰਹੀ ਗੱਲ ਜਾਤੀ ਤੌਰ ਤੇ ਕਿ rajawarring ਦੀਆਂ ਮੁਸ਼ਕਲਾਂ। ਜਿੱਥੇ ਤੱਕ ਪਾਰਟੀ ਦਾ ਸਵਾਲ ਹੈ, ਦੇਖੋ congress ਪਾਰਟੀ ਉਹ ਪਾਰਟੀ ਹੈ ਜਿਹੜੀ ਹਮੇਸ਼ਾ ਕਹਿੰਦੀ ਹੈ ਕਿ ਅਸੀਂ ਦਲਿਤਾਂ ਦੀ ਹਮਾਇਤ ਕਰਦੇ ਹਾਂ, ਦਲਿਤ ਭਾਈਚਾਰੇ ਦੀ ਹਮਾਇਤ ਕਰਦੇ ਹਾਂ, ਗਰੀਬਾਂ ਦੇ ਲਈ ਬੜੇ ਵੱਡੇ ਪ੍ਰੋਗਰਾਮ ਲਿਖੇ ਜਾਂਦੇ ਆ, ਉਹਨਾਂ ਦੇ ਹੱਕ ਦੇ ਵਿੱਚ ਇਲੈਕਸ਼ਨ ਵਾਲੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ। ਤੇ ਉਸ ਪਾਰਟੀ ਦੇ ਪ੍ਰਧਾਨ ਦਾ ਹੀ ਜਿਹੜਾ ਹੈਗਾ ਮਾਮਲਾ ਉਸੇ ਧਿਰ ਦੇ ਕਿਸੇ ਆਗੂ ਨਾਲ ਪੈ ਜੇ, ਉਸ ਵਿਵਾਦ ਨੂੰ ਲੈ ਕੇ ਲੰਬੀ ਗੱਲ ਹੋ ਜੇ, ਤਾਂ rajawarring ਲਈ ਤਾਂ ਜਾਤੀ ਮੁਸ਼ਕਲ ਹੈ ਹੀ ਹੈ, ਪਰ ਕਿਧਰੇ congress ਪਾਰਟੀ ਨੂੰ ਇਹ ਫੈਸਲਾ ਕਰਨਾ ਪਏਗਾ ਜੇ ਸਥਿਤੀ ਇਹ ਬਣੀ ਰਹੀ ਕਿ rajawarring ਦੀ ਪ੍ਰਧਾਨਗੀ ਵੀ ਜਾ ਸਕਦੀ ਹੈ। ਕਿਹਾ ਨਹੀਂ ਜਾ ਸਕਦਾ, ਫੈਸਲਾ ਤਾਂ congress ਪਾਰਟੀ ਨੇ ਲੈਣਾ ਹੈ, ਪਰ ਬੀਇੰਗ ਏ ਜਰਨਲਿਸਟ ਆਪਾਂ ਦੇਖ ਰਹੇ ਹਾਂ ਕਿ ਇਹੋ ਜਿਹੀ ਸਥਿਤੀ 'ਚ 27 ਦੀ ਵਿਧਾਨ ਸਭਾ ਦੀ ਚੋਣ ਲੜਨੀ ਹੈ, ਜੇ ਹਾ ਹੁੱਲਾ ਇਸ ਤਰ੍ਹਾਂ ਹੀ ਚੱਲਦਾ ਰਿਹਾ, ਰੌਲਾ ਰੱਪਾ ਇੱਦਾਂ ਹੀ ਪੈਂਦਾ ਰਿਹਾ, ਕਿ rajawarring ਦੀ ਪ੍ਰਧਾਨਗੀ ਹੇਠਾਂ ਇਲੈਕਸ਼ਨ ਜਿਹੜੀ ਪੰਜਾਬ ਵਿਧਾਨ ਸਭਾ ਦੀ ਆਉਣ ਵਾਲੀ ਹੈ ਉਹ ਲੜੀ ਜਾਏਗੀ ਤਾਂ ਉਹ congress ਲਈ ਸੁਰੱਖਿਅਤ ਰਹੇਗੀ ਕਿ ਨਹੀਂ ਰਹੇਗੀ? ਕਿਉਂਕਿ ਤਰਨਤਾਰਨ ਦੀ ਤਾਂ ਇੱਕ ਚੋਣ ਸੀ, ਉਹ ਨਿਕਲ ਗਈ, ਉਹਦਾ ਨਤੀਜਾ ਵੀ ਆ ਜਾਏਗਾ, ਕੌਣ ਜਿੱਤਦਾ ਕੌਣ ਹਾਰਦਾ ਵੱਖਰੀ ਗੱਲ ਹੈ। ਸਾਰੀਆਂ ਧਿਰਾਂ ਨੇ ਆਪਣਾ ਆਪਣਾ ਜ਼ੋਰ ਅਜ਼ਮਾਈ ਕਰਨੀ ਸੀ, ਕਰ ਲਈ ਹੈ, ਪਰ ਸਾਰਿਆਂ ਦੇ ਸਾਹਮਣੇ ਵੱਡੀ ਗੱਲ ਹੈ 27 ਦੀ ਵਿਧਾਨ ਸਭਾ ਦੀ ਚੋਣ। ਸੋ ਸਾਰੀਆਂ ਕੜੀਆਂ, ਸਾਰਾ ਮਾਮਲਾ 27 ਦੀ ਵਿਧਾਨ ਸਭਾ ਨਾਲ ਸਿੱਧੇ ਤੌਰ ਤੇ ਜਾ ਕੇ ਜੁੜਦਾ ਹੈ। ਉਹਦੇ ਮੁਤਾਬਕ ਜੇ ਕਮਿਸ਼ਨ ਵੱਲੋਂ ਕੋਈ ਕਾਰਵਾਈ ਹੋ ਜਾਂਦੀ ਹੈ ਤਾਂ congress ਲਈ ਜਿਹੜਾ ਹੈਗਾ ਪੰਜਾਬੀਆਂ ਨੂੰ ਜਵਾਬ ਦੇਣ 'ਚ ਮੁਸ਼ਕਲ ਜ਼ਰੂਰ ਆਏਗੀ। ਫਿਰ ਕੀ ਫੈਸਲਾ ਲੈਂਦੀ ਹੈ ਪਾਰਟੀ ਹਾਈ ਕਮਾਂਡ, ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਕਿ ਸਥਿਤੀ ਕਿਸ ਕਦਰ ਕਰਵਟ ਲਏਗੀ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਤਰਨ ਤਾਰਨ ਦੇ ਵਿੱਚ, ਜਿੱਥੇ ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਉਮੀਦਵਾਰ ਸੀਗੇ ਤੇ ਉਹਨਾਂ ਦੀ ਬੇਟੀ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ। ਹੁਣ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ ਕਿਉਂਕਿ ਉਹਨਾਂ ਨੇ ਪੁਲਿਸ ਦੀ ਡਿਊਟੀ ਦੇ ਵਿੱਚ ਕਹਿੰਦੇ ਵਿਘਨ ਪਾਇਆ ਸੀਗਾ ਜੀ।
ਦੇਖੋ, ਸ਼ਿਕਾਇਤਾਂ ਪਹਿਲਾਂ ਵੀ akalidal ਲਗਾਤਾਰ ਕਹਿ ਰਿਹਾ ਹੈ, akalidal ਕਹਿ ਰਿਹਾ ਕਿ ਸਾਡੇ ਵਰਕਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਹੁਣ ਉਮੀਦਵਾਰ ਦੀ ਬੇਟੀ ਦੇ ਖਿਲਾਫ ਹੀ FIR ਦਰਜ ਹੋਵੇ ਤਾਂ ਸੁਭਾਵਿਕ ਹੈ ਕਿ akalidal ਤਾਂ ਆਵਾਜ਼ ਉਠਾਏਗਾ ਹੀ ਉਠਾਏਗਾ। ਇਸ ਤੋਂ ਪਹਿਲਾਂ ਵੀ ਉੱਚ ਪੱਧਰੀ ਜਿਹੜਾ ਜ਼ਿਲ੍ਹਾ ਦੇ ਪੁਲਿਸ ਅਧਿਕਾਰੀ ਆ ਉਹਨਾਂ ਤੇ ਵੀ ਕਾਰਵਾਈ ਹੋਈ, ਫਿਰ ਵੀ akalidal ਨੇ ਚੋਣਾਂ ਦੇ ਚੱਲਦਿਆਂ ਵੋਟਾਂ ਦੇ ਦਿਨ ਵੀ ਕਈ ਸ਼ਿਕਾਇਤਾਂ ਕੀਤੀਆਂ।
ਕਿ ਸਾਡੇ ਵਰਕਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਬੂਥਾਂ ਤੇ ਵੋਟ ਨਹੀਂ ਪਾਉਣ ਦਿੱਤੀ ਜਾ ਰਹੀ। ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਆਈਆਂ, ਉਹਨਾਂ ਸ਼ਿਕਾਇਤਾਂ ਦਾ ਕਿਸ ਤਰ੍ਹਾਂ ਨਿਪਟਾਰਾ ਹੋਏਗਾ, ਨਹੀਂ ਹੋਏਗਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਚੋਣ ਕਮਿਸ਼ਨ ਦੇ ਫੈਸਲੇ ਤੋਂ ਹੀ ਪਤਾ ਲੱਗੇਗਾ, ਪਰ ਮਾਮਲਾ ਜ਼ਰੂਰ ਉਲਝਦਾ ਨਜ਼ਰ ਆ ਰਿਹਾ। ਜੇ ਆਪਾਂ ਪੋਲੀਟੀਕਲ ਤੌਰ ਤੇ ਦੇਖੀਏ, ਇੱਕ ਵੱਖਰਾ ਰੰਗ ਵੀ ਇਸ ਚੋਣ 'ਚ akalidal ਦਾ ਵੇਖਣ ਨੂੰ ਮਿਲਿਆ। akalidal ਦੇ ਪ੍ਰਧਾਨ sukhbirbadal, ਬੇਸ਼ੱਕ ਆਪਾਂ FIR ਦੀ ਗੱਲ ਕਰ ਰਹੇ, ਉਹਨਾਂ ਦੇ ਉਮੀਦਵਾਰਾਂ ਦੇ ਖਿਲਾਫ, ਉਹਨਾਂ ਦੇ ਹਮਾਇਤੀਆਂ ਦੇ ਖਿਲਾਫ, ਔਰ ਇਹ ਵੀ ਕਹਿੰਦੇ ਕਿ ਸਾਡੇ ਵਰਕਰਾਂ ਨੂੰ ਪਰੇਸ਼ਾਨ ਕੀਤਾ ਗਿਆ। ਇਹਦੇ ਬਾਵਜੂਦ ਜੋ ਮੀਡੀਆ 'ਚ ਪੋਲੀਟੀਕਲ ਤੌਰ ਤੇ ਇੱਕ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਉਹ ਹੈ ਕਿ ਸੁਖਬੀਰ ਸਿੰਘ ਬਾਦਲ ਇਹਨਾਂ ਚੋਣਾਂ 'ਚ ਇੱਕ akalidal ਦੇ ਆਗੂ ਦੇ ਤੌਰ ਤੇ, ਪ੍ਰਧਾਨ ਦੇ ਤੌਰ ਤੇ ਨਵੇਂ ਸਿਰੇ ਤੋਂ ਕਾਫੀ ਦਿਨਾਂ ਬਾਅਦ ਇੱਕ ਫੇਰ ਆਗੂ ਦੇ ਤੌਰ ਤੇ ਚਿਹਰਾ ਉੱਭਰ ਕੇ ਸਾਹਮਣੇ ਆਇਆ। ਹਾਲਾਂਕਿ ਪਿਛਲੇ ਦਿਨਾਂ ਜਦੋਂ akalidal ਦਫਾੜ ਹੋਣ ਦੀ ਗੱਲ ਹੋਈ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਹੇਠਾਂ ਇੱਕ akalidal, ਨਵਾਂ akalidal, ਪੁਨਰ ਸੁਰਜੀਤੀ ਵਾਲਾ akalidal ਬਣਿਆ ਤੇ akalidal ਬਾਦਲ, ਜਿਸ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ 'ਚੋਂ ਲੰਘਣਾ ਪਿਆ, ਵੱਡੇ ਵੱਡੇ ਕਈ ਆਗੂ ਛੱਡ ਕੇ ਦੂਜੇ akalidal ਚਲੇ ਗਏ। ਲੱਗਦਾ ਸੀ akalidal ਕਾਫੀ ਕਮਜ਼ੋਰ ਸਥਿਤੀ 'ਚ ਹੈ, ਪਰ ਕੱਲੀ ਜਿਹੜੀ ਹੈਗੀ ਹੈ ਤਰਨਤਾਰਨ ਦੀ ਚੋਣ ਹੈ। ਹਾਲਾਂਕਿ ਤਰਨਤਾਰਨ ਦੀ ਚੋਣ, ਇਹ ਤਾਂ ਨਹੀਂ ਮੈਂ ਕਹਿੰਦਾ ਕਿ ਜਿੱਤ ਹਾਰ ਦਾ ਫੈਸਲੇ 'ਚ ਹੀ ਉਹ ਸਹਾਈ ਹੋਏਗੀ ਗੱਲ, ਪਰ ਜਿੱਤ ਹਾਰ ਕਿਹਦੀ ਹੋਏਗੀ, ਕਿਹਦੀ ਨਹੀਂ ਹੋਏਗੀ, ਉਸ ਮੁੱਦੇ ਦੀ ਆਪਾਂ ਜੇ ਗੱਲ ਨਾ ਵੀ ਕਰੀਏ ਤਾਂ ਇਹ ਗੱਲ ਤਾਂ ਇਤਫਾਕਨ ਕਹੀ ਜਾ ਸਕਦੀ ਹੈ ਕਿ ਜਿਸ ਕਦਰ sukhbirbadal ਨੇ ਤਰਨਤਾਰਨ ਦੀ ਆਪਣੀ ਅਗਵਾਈ ਹੇਠਾਂ ਚੋਣ ਲੜੀ ਹੈ, ਇਹਦੇ ਬਾਰੇ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ akalidal 'ਚ ਇੱਕ ਤਾਂ ਨਵੀਂ ਰੂਹ ਫੂਕੀ ਹੈ। ਦੂਜਾ ਜਿਹੜਾ akalidal ਟੁੱਟ ਕੇ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲਾ, ਦੇਖੋ ਬੇਸ਼ੱਕ ਉਹਨਾਂ ਨੇ ਵਾਰਸ ਜਿਹੜਾ ਪੰਜਾਬ ਦੇ ਉਹਨਾਂ ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਹਮਾਇਤ ਦਿੱਤੀ ਹੈ, ਪਰ ਜੇ ਆਪਾਂ ਆਪਣੇ ਤੌਰ ਤੇ ਵੇਖੀਏ, ਬੀਇੰਗ ਜਰਨਲਿਸਟ ਦੇਖੀਏ, ਤਾਂ ਮੀਡੀਆ 'ਚ ਦੇਖੀਏ ਜਾਂ ਪੋਲੀਟੀਕਲ ਸਰਕਲ ਦੇਖੀਏ, ਅਜੇ ਤੱਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਵਾਲਾ ਜਿਹੜਾ akalidal ਹੈ, ਆਪਣੀ ਕੋਈ ਖਾਸ ਹਾਜ਼ਰੀ ਪੰਜਾਬੀਆਂ 'ਚ, ਲੋਕਾਂ 'ਚ, ਪੋਲੀਟੀਕਲ ਹਲਕਿਆਂ 'ਚ ਲਵਾ ਨਹੀਂ ਸਕਿਆ। ਕਿਸੇ ਉਮੀਦਵਾਰ ਦੀ ਹਮਾਇਤ ਕਰਨੀ ਵੱਖਰੀ ਗੱਲ ਹੈ, ਇਹ ਤੋਂ ਪਹਿਲਾਂ ਜਾਂ ਮੀਡੀਆ ਜਾ ਕੇ ਬਿਆਨ ਦੇ ਦੇਣਾ, ਗਵਰਨਰ ਨੂੰ ਮਿਲ ਲੈਣਾ, ਇਹ ਸਧਾਰਨ ਗੱਲਾਂ ਹੈ ਜਿਹੜੀਆਂ ਕੀਤੀਆਂ ਜਾ ਸਕਦੀਆਂ। ਕੋਈ ਵੀ ਆਗੂ, ਮੈਂ ਦਿੱਲੀ ਦੇ ਕਈ ਆਗੂਆਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਸਾਰੀ ਉਮਰ ਇਕੱਲੇ ਹੀ ਪੰਥਕ ਆਗੂ ਰਹੇ, ਇਕੱਲੇ ਹੀ, ਦੂਜਾ ਬੰਦਾ ਨਹੀਂ ਸੀ ਉਹਨਾਂ ਨਾਲ ਹੁੰਦਾ। ਪਰ ਮੇਰੇ ਵਰਗੇ ਜਿਹੜੇ ਮੀਡੀਆ ਵਾਲੇ ਮਿੱਤਰ ਸੀ, ਉਹਨਾਂ ਦੇ ਬਿਆਨ ਇਲੈਕਟ੍ਰੋਨਿਕ ਮੀਡੀਆ 'ਚ, ਪ੍ਰਿੰਟ ਮੀਡੀਆ 'ਚ ਛਾਪਦੇ ਰਹੇ ਆ। ਹੁਣ ਵੀ ਦਿੱਲੀ 'ਚ ਕਈ ਅਜਿਹੇ ਆਗੂ ਬੈਠੇ ਆ, ਉਹਨਾਂ ਦਾ ਨਾਂ ਲੈਣਾ ਹੀ ਮੈਂ ਉਚਿਤ ਨਹੀਂ ਸਮਝਦਾ। ਜਦੋਂ ਕੋਈ ਦੇਸ਼ 'ਚ ਵੱਡਾ ਮਸਲਾ ਉੱਠਦਾ, ਫਟਾਫਟ ਉਹ ਲਾਈਨ 'ਤੇ ਆ ਜਾਂਦੇ ਤੇ ਵੱਡੇ ਵੱਡੇ ਬਿਆਨ ਦਾਗਦੇ ਆ ਦੇਸ਼ ਦੀ ਹਮਾਇਤ ਦੇ ਵਿੱਚ, ਦੇਸ਼ ਦੀ ਖਾਤਰ, ਜਿਵੇਂ ਸਾਰਾ ਦੇਸ਼ ਉਸਦੇ ਬਿਆਨ ਤੇ ਨਿਰਭਰ ਕਰਦਾ। ਸੋ ਇਸ ਤਰੀਕੇ ਦੇ ਨਾਲ ਜਿੱਦਾਂ ਬਿਆਨਬਾਜ਼ੀ ਮਗਰ ਜਾਈਏ ਤਾਂ ਉਹਦੇ ਤੇ ਲੀਡਰਸ਼ਿਪ ਨਿਰਧਾਰਤ ਫੈਸਲਾ ਕੋਈ ਨਹੀਂ ਹੋ ਸਕਦੀ।
ਪਰ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਜ਼ਮੀਨੀ ਹਕੀਕਤਾਂ ਤੇ ਉਤਰੇ, ਜ਼ਮੀਨੀ ਹਕੀਕਤ ਤੇ ਜ਼ਮੀਨੀ ਪੱਧਰ ਤੇ ਉਤਰ ਕੇ ਜਿਹੜੀ ਲੜਾਈ ਲੜੀ ਆ ਤਰਨਤਾਰਨ ਦੀ, ਔਰ ਉਸ ਤੋਂ ਪਹਿਲਾਂ ਹੜ੍ਹਾਂ ਦੇ ਮੁੱਦੇ ਤੇ ਜਿਸ ਕਦਰ ਉਹਨਾਂ ਨੇ ਆਪਣੀ ਪਾਰਟੀ ਨੂੰ ਝੋਕਿਆ, ਮਦਦ ਕੀਤੀ। ਔਰ ਇਹ ਗੱਲ ਮੈਂ ਹੋਰ ਕਹਿਣੀ ਚਾਹਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਾਲਾਨਾ ਚੋਣ ਆਈ, ਜਿਸ ਕਦਰ akalidal ਨੇ ਆਪਣੇ ਉਮੀਦਵਾਰ ਨੂੰ ਨਾ ਜਿਤਾਇਆ ਬਲਕਿ ਪਹਿਲਾਂ ਨਾਲੋਂ ਵੋਟਾਂ ਹਾਸਲ ਕੀਤੀਆਂ। ਸੋ ਇਹ ਠੀਕ ਹੈ ਕਿ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਹੋ ਰਹੀਆਂ, ਚੋਣ ਕਮਿਸ਼ਨ ਕੋਲ ਹੋਈਆਂ, ਪੁਲਿਸ ਨੇ ਸ਼ਿਕਾਇਤਾਂ ਦਰਜ ਕਰੀਆਂ akalidal ਦੇ ਖਿਲਾਫ, ਪਰ ਸਾਰੇ ਕਾਸੇ ਦੇ ਬਾਵਜੂਦ ਨਤੀਜੇ ਆਉਣ ਤੋਂ ਪਹਿਲਾਂ ਇੱਕ ਗੱਲ ਜਿਹੜੀ ਸਾਹਮਣੇ ਆਈ ਉਹ ਹੈ ਕਿ ਸੁਖਬੀਰ ਬਾਦਲ ਮੁੜ ਕੇ ਅਕਾਲੀ ਆਗੂ ਦੇ ਤੌਰ ਤੇ ਉੱਭਰ ਕੇ ਨਜ਼ਰ ਆਏ ਹੈ ਪੰਜਾਬੀਆਂ ਨੂੰ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ 350 ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ, ਤਾਂ SGPC ਵੱਲੋਂ ਜਿੱਥੇ ਮਨਾਇਆ ਜਾ ਰਿਹਾ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਧਾਰਮਿਕ ਸਮਾਗਮਾਂ ਦੇ ਵਿੱਚ ਦਖਲ ਨਾ ਦੇਵੇ ਜੀ।
ਜਥੇਦਾਰ ਕੁਲਦੀਪ ਸਿੰਘ ਗੜਗੱਜ, ਦੇਖੋ ਉਹਨਾਂ ਨੇ ਹੁਣ ਫੇਰ ਇਹ ਗੱਲ ਕਹੀ ਹੈ ਕਿ ਜਿਹੜੀ ਸਰਕਾਰ ਹੈ ਉਹ ਸਿੱਧੇ ਤੌਰ ਤੇ ਦਖਲ ਦੇ ਰਹੀ ਹੈ, ਦਖਲ ਨਹੀਂ ਦੇਣਾ ਚਾਹੀਦਾ ਧਾਰਮਿਕ ਮਾਮਲਿਆਂ 'ਚ।
ਜੀ
350 ਸਾਲਾਂ ਦੀ ਗੱਲ ਉਹਨਾਂ ਨੇ ਫੇਰ ਕੀਤੀ ਹੈ। ਉਹ ਕਹਿੰਦੇ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਹਾੜਾ ਹੈ, ਇਹ ਦੇਖੋ ਇਹ ਦਿਹਾੜਾ ਕਹਿੰਦੇ ਪੂਰੀ ਧਾਰਮਿਕ ਮਰਿਆਦਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਹੀ ਅਧਿਕਾਰ ਹੈ ਮਨਾਉਣ ਦਾ, ਸਰਕਾਰ ਦਾ ਕੰਮ ਹੈ ਸੰਸਥਾਵਾਂ ਦੀ ਮਦਦ ਕਰਨਾ, ਸੜਕਾਂ ਬਣਾਉਣੀਆਂ, ਯਾਤਰੀਆਂ ਲਈ ਸੁੱਖ ਸਹੂਲਤਾਂ ਦੇਣੀਆਂ, ਇਹ ਪ੍ਰਬੰਧ ਸਰਕਾਰ ਦੇ, ਨਾ ਕਿ ਸਰਕਾਰ ਦੀ ਜ਼ਿੰਮੇਵਾਰੀ ਦਿਹਾੜੇ ਮਨਾਉਣੀ ਹੈ। ਇਸ ਕਰਕੇ ਉਹਨਾਂ ਨੇ ਉਚੇਚੇ ਤੌਰ ਤੇ ਇਹ ਗੱਲ ਦਾ ਫੇਰ ਜ਼ਿਕਰ ਕੀਤਾ ਕਿ ਸਰਕਾਰ ਨੂੰ ਧਾਰਮਿਕ ਮਾਮਲਿਆਂ 'ਚ ਦਖਲ ਨਹੀਂ ਦੇਣਾ ਚਾਹੀਦਾ, ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਅਧਿਕਾਰ ਹੈ 350 ਸਾਲਾ ਜਿਹੜਾ ਹੈਗਾ ਸ਼ਹੀਦੀ ਦਿਹਾੜਾ ਮਨਾਉਣਾ, ਵੱਡੀ ਪੱਧਰ ਤੇ ਇੰਤਜ਼ਾਮ ਕੀਤੇ ਜਾ ਰਿਹਾ ਔਰ ਮਨਾਇਆ ਵੀ ਜਾ ਰਿਹਾ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਝੋਨੇ ਨੂੰ ਲੈ ਕੇ, ਜਿੱਥੇ ਝੋਨੇ ਦੀ ਖਰੀਦ ਬੰਦ ਹੋ ਗਈ ਹੈ ਪਰ ਕੇਂਦਰ ਸਰਕਾਰ ਵੱਲੋਂ ਇੱਕ ਵੱਡੀ ਛੋਟ ਦਿੱਤੀ ਗਈ ਹੈ ਜੀ ਕਿਸਾਨਾਂ ਨੂੰ।
ਇਹ ਬੜਾ ਵਧੀਆ ਦਿਲਚਸਪ ਸਵਾਲ ਹੈ। ਜਦੋਂ ਕੋਈ ਸਮਾਂ ਲੰਘ ਜੇ ਤਾਂ ਉਸ ਤੋਂ ਬਾਅਦ 'ਚ ਕਈ ਕਹਾਵਤਾਂ ਬਣੀਆਂ ਕਿ ਉਸ ਤੋਂ ਬਾਅਦ ਕਰਨ ਦਾ ਕੀ ਫਾਇਦਾ ਜਿਹੜਾ ਹੈਗਾ। ਝੋਨਾ ਚੁੱਕਿਆ ਗਿਆ, ਬਹੁਤ ਸਾਰੀਆਂ ਜਿਹੜੀ ਪੇਂਡੂ ਪੱਧਰ ਦੀਆਂ ਜਿਹੜੀਆਂ ਛੋਟੀਆਂ ਮੰਡੀਆਂ ਸੀ ਉਹ ਬੰਦ ਹੋ ਗਈਆਂ। ਨਵੀਂ ਖਰੀਦ ਜਿਹੜੀ ਝੋਨੇ ਦੀ ਹੋਣੀ ਹੈ ਉਹਦੇ ਬਾਰੇ ਕਿਹਾ ਜਾ ਰਿਹਾ ਕਿ DC ਦੇ ਹੁਕਮਾਂ ਨਾਲ ਖਰੀਦ ਹੋਏਗੀ ਤਾਂ ਕਿ ਦੂਜੇ ਸੂਬਿਆਂ ਤੋਂ ਝੋਨਾ ਨਾ ਆਵੇ। ਇਹ ਹੁਣ ਕਾਫੀ ਦਿਨ ਪਹਿਲਾਂ ਪੰਜਾਬ ਸਰਕਾਰ ਵੱਲੋਂ ਕੇਂਦਰ ਨੂੰ ਪੱਤਰ ਲਿਖਿਆ ਗਿਆ ਕਿ ਪੰਜਾਬ 'ਚ ਹੜ੍ਹਾਂ ਕਾਰਨ ਵੱਡੀ ਪੱਧਰ 'ਤੇ ਤਬਾਹੀ ਹੋਈ ਹੈ, ਬਾਰਿਸ਼ਾਂ ਬਹੁਤ ਹੋਈਆਂ, ਝੋਨੇ ਦੀ ਫਸਲ ਨੂੰ ਬਿਮਾਰੀ ਪਈ ਹੈ, ਇਸ ਕਰਕੇ ਝੋਨੇ ਦੇ ਦਾਣਾ ਬਦਰੰਗ ਵੀ ਹੋਇਆ, ਨਮੀ ਵੀ ਦੇ ਰਿਹਾ ਤੇ ਉਹਦੇ 'ਚ ਛੋਟ ਦੀ ਮੰਗ ਕੀਤੀ ਗਈ। ਹੁਣ ਤੱਕ ਦਾ ਕੇਂਦਰ ਨੇ ਕੰਨ ਨਹੀਂ ਧਰਿਆ, ਧਿਆਨ ਨਹੀਂ ਦਿੱਤਾ ਇਸ ਪਾਸੇ ਵੱਲ। ਹੁਣ ਜਦੋਂ ਝੋਨਾ ਰਹੀ ਮੰਡੀਆਂ 'ਚ ਥੋੜ੍ਹਾ ਜਿਹਾ ਗਿਆ ਤਾਂ ਹੁਣ ਕੇਂਦਰ ਨੇ ਚਿੱਠੀ ਪਾ ਦਿੱਤੀ ਹੈ ਕਿ ਜੀ ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਕੁਝ ਸ਼ਰਤਾਂ ਦੇ ਨਾਲ ਕਹਿ ਦਿੱਤਾ ਹੈ ਕਿ ਝੋਨੇ ਦੀ ਖਰੀਦ ਦੇ ਵਿੱਚ ਛੋਟ ਦਿੱਤੀ ਜਾ ਸਕਦੀ ਹੈ। ਇਹਦੇ ਬਾਵਜੂਦ ਵੀ ਜੇ ਕਿਧਰੇ ਕੁਤਾਹੀ ਹੋਈ ਤਾਂ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ। ਹੁਣ ਐਨ ਉਸ ਮੌਕੇ ਤੋਂ ਇਹ ਪੱਤਰ ਆਇਆ, ਜਦੋਂ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਦਾ ਵੱਡਾ ਕੰਮ ਹੀ ਨਹੀਂ ਰਿਹਾ। ਜਾਣੀ ਇਸ ਤਰ੍ਹਾਂ ਦੀ ਗੱਲ ਹੈ ਜਿਵੇਂ ਕੋਈ ਮੇਲਾ ਲੱਗਿਆ ਹੋਵੇ, ਮੇਲਾ ਤਾਂ ਵਿੱਚ ਜਿਹੜੇ ਤੰਬੂ ਵੀ ਪੁੱਟ ਲਏ ਜਾਣ ਤੇ ਉਸ ਤੋਂ ਬਾਅਦ ਫਿਰ ਸਰਕਸ ਵਾਲੇ ਆ ਕੇ ਆਪਣਾ ਜਿਹੜਾ ਤੰਬੂ ਕੱਢ ਜਾਣ ਕਿ ਜੀ ਮੇਲੇ ਦਾ ਤਮਾਸ਼ਾ ਅਸੀਂ ਦਿਖਾਉਣਾ। ਹੁਣ ਮੰਡੀਆਂ 'ਚੋਂ ਝੋਨਾ ਚਲਾ ਗਿਆ, ਕਿਸਾਨ ਵੀ ਕਣਕ ਦੀ ਬਿਜਾਈ 'ਚ ਲੱਗ ਗਏ, ਕੋਈ ਪਛੇਤਾ ਝੋਨਾ, ਕੋਈ ਪਛੇਤੀ ਫਸਲ ਰਹਿੰਦੀ ਹੈ ਜਿਹੜੀ ਆ ਰਹੀ ਹੈ। ਤੇ ਹੁਣ ਕੇਂਦਰ ਵੱਲੋਂ ਜਿਹੜਾ ਇਹ ਪੱਤਰ ਆ ਗਿਆ ਕਿ ਜੀ ਅਸੀਂ ਛੋਟਾਂ ਦੇਵਾਂਗੇ, ਆਹ ਸ਼ਰਤਾਂ ਹੈਗੀਆਂ ਜਿਹਨਾਂ ਮੁਤਾਬਕ ਛੋਟਾਂ ਦਿੱਤੀਆਂ ਜਾ ਸਕਦੀਆਂ। ਇਸੇ ਕਰਕੇ ਪੰਜਾਬ ਨੇ ਸਵਾਲ ਕੀਤਾ ਕਿ ਹੁਣ ਜਿਹੜੀ ਭਾਜਪਾ ਦੀ ਲੀਡਰਸ਼ਿਪ ਹੈ ਉਹ ਦੇਵੇ ਨਾ ਜਵਾਬ ਕਿ ਇੰਨੇ ਦਿਨ ਕਿਉਂ ਚੁੱਪ ਰਹੇ, ਹੁਣ ਕਿਉਂ ਪੱਤਰ ਆਇਆ? ਜਿਹੜਾ ਪੱਤਰ ਜਦੋਂ ਲੋੜ ਸੀ ਉਹਨਾਂ ਦਿਨਾਂ 'ਚ ਉਦੋਂ ਤਾਂ ਆਇਆ ਨਹੀਂ, ਤੇ ਹੁਣ ਆ ਗਿਆ ਜਦੋਂ ਪੰਜਾਬ ਦੀਆਂ ਮੰਡੀਆਂ 'ਚ ਝੋਨੇ ਦੀ ਖਰੀਦ ਹੀ ਨਾ ਮਾਤਰ ਰਹਿ ਗਈ ਹੈ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਨੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ, ਤੁਹਾਡਾ ਵੀ ਧੰਨਵਾਦ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।